ਇੱਕ ਵਾਰ ਜੀ ਇੱਕ ਜੱਟ ਤੇ ਲਾਲੇ ਦੀ ਪੈ ਗਈ ਯਾਰੀ, ਤੇ ਲਾਲੇ ਦੇ ਮੁੰਡੇ ਦਾ ਵਿਆਹ ਆ ਗਿਆ ਜੀ। ਵਿਆਹ ਆ ਗਿਆ ਤਾਂ ਲਾਲਾ ਕਹਿੰਦਾ ਵੀ ਮੇਰੀ ਗੱਲ ਸੁਣ ਲਓ, ਧੋਤੀ ਪਾ ਕੇ ਚਾਦਰਾ ਪਾ ਕੇ ਕੋਈ ਬੰਦਾ ਵਿਆਹ 'ਚ ਨਹੀਂ ਆਉਣਾ ਚਾਹੀਦਾ, ਕਿਉਂਕਿ ਹਾਈ ਫਾਈ ਵਿਆਹ ਹੈ, ਇੱਥੇ ਪੈਂਟ ਕੋਟ ਵਾਲੇ ਆਉਣ। ਉਹਨੇ ਜੀ ਦੋ ਬੰਦੇ ਬਾਹਰ ਖੜਾਤੇ, ਪੈਲਸ ਦੇ ਬਾਹਰ ਖੜਾਤੇ ਜੀ। ਤਾਂ ਜੱਟ ਨੇ ਵੀ ਚਾਦਰਾ ਚੂਦਰਾ ਪ੍ਰੈਸ ਕੀਤਾ ਜੀ ਆਪਦਾ। ਪ੍ਰੈਸ ਕਰਕੇ ਜਦੋਂ ਵਿਆਹ 'ਚ ਗਿਆ ਜੀ, ਜਦੋਂ ਪੈਲਸ ਦੇ ਅੰਦਰ ਵੜਨ ਲੱਗਿਆ ਤਾਂ ਉਹ ਬੰਦਿਆਂ ਨੇ ਘੇਰ ਲਿਆ। ਉਹ ਕਹਿੰਦੇ ਹਾਂ ਵੀ ਕਿੱਧਰ ਨੂੰ? ਕਹਿੰਦਾ ਵਿਆਹ 'ਚ ਜਾਣਾ। ਕਹਿੰਦਾ ਤੂੰ ਨਹੀਂ ਵਿਆਹ 'ਚ ਜਾ ਸਕਦਾ। ਉਹ ਕਹਿੰਦਾ ਕਿਉਂ ਨਹੀਂ ਜਾ ਸਕਦਾ, ਮਹੀਨਾ ਪਹਿਲਾਂ ਕਾਰਡ ਦਿੱਤਾ ਮੈਨੂੰ, ਮੈਂ ਤਾਂ ਜਾਊਂ। ਇੰਨੇ ਨੂੰ ਜੀ ਲਾਲਾ ਲੰਘਿਆ ਉੱਥੋਂ ਦੀ। ਲਾਲਾ ਕਹਿੰਦਾ ਕੀ ਗੱਲ ਹੋ ਗਈ? ਉਹ ਕਹਿੰਦਾ ਦੇਖ ਲੈ ਯਾਰ, ਮੈਨੂੰ ਅੰਦਰ ਨਹੀਂ ਜਾਣ ਦੇ, ਕਹਿੰਦਾ ਤੇਰਾ ਚਾਦਰਾ ਪਾਇਆਗਾ। ਲਾਲਾ ਕਹਿੰਦਾ ਨਹੀਂ ਵੀ ਨਹੀਂ, ਇਹ ਤਾਂ ਜਾਊਗਾ ਅੰਦਰ, ਇਹਨੂੰ ਤੁਸੀਂ ਲੰਘਣ ਦਿਓ, ਅੰਦਰ ਜਾਣ ਦਿਓ। ਚਲੋ ਜੀ ਜੱਟ ਅੰਦਰ ਵਗ ਗਿਆ ਜੀ ਪੈਲਸ ਦੇ। ਹੁਣ ਜੱਟ ਦਾ ਦਿਮਾਗ ਖਰਾਬ ਹੋ ਗਿਆ ਵੀ ਯਾਰ ਸਾਲਿਆਂ ਨੇ ਆਉਣ ਸਾਰ ਹੀ ਘੇਰ ਲਿਆ, ਨਾ ਕੁਛ ਖਾਧਾ ਨਾ ਪੀਤਾ, ਵੀ ਇਹ ਤਾਂ ਬੇਇੱਜ਼ਤੀ ਕਰੀ ਜਾਂਦੇ ਨੇ। ਜੱਟ ਦਾ ਧਿਆਨ ਜੀ ਵਿਆਹ 'ਚ ਜਮਾ ਨਾ, ਜੱਟ ਨੂੰ ਐਂ ਗੁੱਸਾ ਚੜੀ ਜਾਵੇ। ਜੱਟ ਨੇ ਸੋਚਿਆ ਵੀ ਘਰੇ ਚੱਲੀਏ। ਜਦੋਂ ਜੀ ਉਹ ਪੈਲਸ ਤੋਂ ਬਾਹਰ ਨਿਕਲਣ ਲੱਗਿਆ ਤਾਂ ਉਹ ਬੰਦਿਆਂ ਨੇ ਫੇਰ ਘੇਰ ਲਿਆ। ਇੱਕ ਤਾਂ ਜੱਟ ਨੂੰ ਪਹਿਲਾਂ ਗੁੱਸਾ ਚੜਿਆ ਹੋਇਆ ਸੀ। ਜੱਟ ਕਹਿੰਦਾ ਹਾਂ ਵੀ ਕੀ ਗੱਲ ਹੋ ਗਈ? ਉਹ ਕਹਿੰਦਾ ਤਲਾਸ਼ੀ ਲੈਣੀ ਆ। ਉਹ ਕਹਿੰਦਾ ਤਲਾਸ਼ੀ? ਕਹਿੰਦਾ ਹਾਂ ਸਾਡਾ ਰੂਲ ਆ, ਇਹ ਤਾਂ ਜਿਹੜਾ ਬੰਦਾ ਬਾਹਰ ਜਾਊ ਉਹਦੀ ਤਲਾਸ਼ੀ ਲੈਣੀ ਲੈਣੀ ਆ। ਉਹ ਕਹਿੰਦਾ ਉਹ ਮੇਰੀ ਗੱਲ ਸੁਣੋ, ਮੇਰਾ ਤੁਸੀਂ ਦਿਮਾਗ ਖਰਾਬ ਨਾ ਕਰੋ ਤੁਸੀਂ, ਮੈਂ ਨਹੀਂ ਤਲਾਸ਼ੀ ਤਲੂਸ਼ੀ ਦੇਣੀ। ਉਹ ਕਹਿੰਦਾ ਲੈ ਐਂ ਕਿਵੇਂ ਨਹੀਂ ਦੇਣੀ, ਤਲਾਸ਼ੀ ਲਵਾਂਗੇ ਤੇਰੀ, ਤੇਰੇ ਕੋਲ ਪੱਕਾ ਕੁਛ ਨਾ ਕੁਛ ਹੋਊਗਾ। ਜੱਟ ਕਹਿੰਦਾ ਮੇਰੀ ਗੱਲ ਸੁਣ ਲਓ, ਤਲਾਸ਼ੀ ਤਾਂ ਮੇਰੀ ਲੈ ਲਓ, ਪਰ ਜੇ ਮੇਰੇ ਕੋਲੋਂ ਕੁਛ ਨਾ ਨਿਕਲਿਆ ਤੁਹਾਡੇ ਜੂਤ ਬਹੁਤ ਫੇਰੂ ਮੈਂ। ਉਹ ਕਹਿੰਦੇ ਤੇਰੇ ਕੋਲ ਪੱਕਾ ਹੈਗਾ ਕੁਛ ਨਾ ਕੁਛ ਜਿਹੜਾ ਤੂੰ ਤਲਾਸ਼ੀ ਨਹੀਂ ਦਿੰਦਾ। ਚਲੋ ਜੀ ਉਹਨਾਂ ਨੇ ਜੱਟ ਦੀ ਤਲਾਸ਼ੀ ਲੈਤੀ, ਜੱਟ ਤੋਂ ਕੁਛ ਨਿਕਲਿਆ ਨਾ ਜੀ। ਜੱਟ ਦੀ ਐਡੀ ਜੁੱਤੀ ਧੌੜੀ ਦੀ ਉਹਨੇ ਲਾਹ ਲਈ। ਲਾਹ ਕੇ ਜੁੱਤੀ ਜੀ ਦੋਹਾਂ ਦੇ ਦੇ ਜਿੱਥੇ ਪੈਂਦੀ ਆ ਪੈਣ ਦੇ, ਦੇ ਜਿੱਥੇ ਪੈਂਦੀ ਆ ਪੈਣ ਦੇ, ਦੋਹਾਂ ਦੀਆਂ ਜੀ ਜੱਟ ਨੇ ਢੂਹੀਆਂ ਲਾਲ ਕਰਤੀਆਂ। ਚਲੋ ਜੱਟ ਜਦੋਂ ਆਪਦੇ ਘਰ ਨੂੰ ਜਾ ਰਿਹਾ ਸੀ, ਥੋੜੀ ਕਿੱਲਾ ਕੁ ਵਾਹੀ ਪੈਲਸ ਤੋਂ ਗਿਆ ਜੀ, ਤੇ ਜੱਟ ਨੂੰ ਐਂ ਹੋ ਗਿਆ ਵੀ ਯਾਰ ਨਹੀਂ ਨਹੀਂ ਰੋਟੀ ਤਾਂ ਖਾ ਕੇ ਚੱਲਾਂਗੇ, ਐਡੀ ਦੂਰ ਆਏ ਵੀ ਆ। ਜੱਟ ਮੁੜ ਗਿਆ ਜੀ। ਜੱਟ ਜਦੋਂ ਮੁੜ ਗਿਆ, ਮੁੜ ਕੇ ਜਦੋਂ ਉਹ ਦੋਹਾਂ ਦੇ ਕੋਲ ਦੀ ਲੰਘਣ ਲੱਗਿਆ ਜੀ, ਉਹ ਤਾਂ ਦੋਹੇ ਜਿਹੜੇ ਗੇਟ ਤੇ ਬੰਦੇ ਖੜੇ ਸੀ ਉਹ ਤਾਂ ਉਹਦੇ ਕੰਨੀ ਮੂੰਹ ਨਾ ਕਰਨ ਜੀ, ਉਹ ਤਾਂ ਮੂੰਹ ਹੀ ਫੇਰ ਗਏ ਉਹਦੇ ਨਾਲ। ਚਲੋ ਜੱਟ ਅੰਦਰ ਵੜ ਗਿਆ ਜੀ। ਅੰਦਰ ਜਦੋਂ ਵੜ ਗਿਆ ਤਾਂ ਉਹਨਾਂ ਕਨੀ ਦੇਖ ਕੇ ਕਿਤੇ ਲੱਡੂ ਗੀਝੇ 'ਚ ਪਾ ਲਿਆ ਕਰੇ, ਕਿਤੇ ਬਰਫੀ ਦਾ ਟੁੱਕ ਗੀਝੇ 'ਚ ਪਾ ਲਿਆ ਕਰੇ। ਚਲੋ ਜੀ ਗੇੜੇ ਗੂੜੇ ਦਿੰਦੇ ਲਾਲਾ ਆ ਗਿਆ ਜੀ। ਲਾਲੇ ਨੂੰ ਜੱਟ ਕਹਿੰਦਾ ਕਹਿੰਦਾ ਲਾਲਾ ਜਿਹੜੇ ਤੇਰੇ ਬੰਦੇ ਖੜਾਏ ਨੇ ਬਾਹਰ, ਇਹ ਤਾਂ ਕਿਸੇ ਦੀ ਤਲਾਸ਼ੀ ਨਹੀਂ ਲੈਂਦੇ। ਉਹ ਕਹਿੰਦਾ ਨਹੀਂ ਲੈਂਦੇ ਨੇ। ਕਹਿੰਦਾ ਨਹੀਂ ਲੈ ਮੈਂ ਤੈਨੂੰ ਦਿਖਾਉਣਾ, ਜਮਾਂ ਤਲਾਸ਼ੀ ਨਹੀਂ ਲੈਂਦੇ ਇਹ ਕਿਸੇ ਦੀ। ਚਲੋ ਜੀ ਜੱਟ ਜਦੋਂ ਕੋਲ ਦੀ ਲੰਘਿਆ ਉਹਨਾਂ ਦੇ ਤਾਂ ਉਹਨਾਂ ਨੇ ਤਾਂ ਮੂੰਹ ਫੇਰ ਲਿਆ ਜੀ ਜੱਟ ਕੰਨੀ। ਜੱਟ ਫੇਰ ਅੰਦਰ ਆ ਗਿਆ, ਫੇਰ ਉਹਦਾ ਜੱਟ ਕੰਨੀ ਝਾਕਣੀ ਨਾ ਜੀ।
ਜੱਟ ਲਾਲ ਨੂੰ ਕਹਿੰਦਾ, ਕਿਉਂ ਦੇਖਿਆ, ਤੈਨੂੰ ਕਿਹਾ ਨਾ ਵੀ ਇਹ ਕਿਸੇ ਦੀ ਤਲਾਸ਼ੀ ਨਹੀਂ ਲੈਂਦੇ। ਚਲੋ ਲਾਲਾ ਵਗ ਗਿਆ ਜੀ ਉਹਨਾਂ ਕੋਲੇ, ਜੱਟ ਨੂੰ ਨਾਲ ਲੈ ਗਿਆ। ਕਹਿੰਦਾ, ਹਾਂ ਵੀ ਤੁਸੀਂ ਤਲਾਸ਼ੀ ਲੈਂਦੇ ਕਿਸੇ ਦੀ? ਉਹ ਕਹਿੰਦਾ, ਨਾ ਜੀ ਲਾਲਾ ਜੀ, ਅਸੀਂ ਤਲਾਸ਼ੀ ਲੈਂਦੇ ਹਾਂ। ਕਹਿੰਦਾ, ਲੈ ਕਿੱਥੇ ਲੈਂਦੇ ਹੋ ਤੁਸੀਂ? ਆਹ ਦੇਖ ਲਓ, ਜੱਟ ਤੁਹਾਡੇ ਕੋਲ ਦੀ ਦੋ ਗੇੜੇ ਮਾਰ ਗਿਆ, ਤੁਸੀਂ ਇਹਦੀ ਤਲਾਸ਼ੀ ਲੈਤੀ ਨਹੀਂ, ਮੈਂ ਦੇਖੀ ਜਾਂਦਾ। ਉਹ ਬੰਦੇ ਕਹਿੰਦੇ ਕਹਿੰਦੇ ਲਾਲਾ ਜੀ ਸਾਡੀ ਗੱਲ ਸੁਣੋ, ਤੁਸੀਂ ਜੱਟ ਦੀ ਗੱਲ ਨਾ ਕਰੋ। ਉਹ ਕਹਿੰਦਾ, ਕਿਉਂ ਵੀ? ਕਹਿੰਦਾ, ਜੱਟ ਨੂੰ ਗੁੱਸਾ ਤਾਂ ਇਹ ਗੱਲ ਦਾ ਵੀ ਮੈਨੂੰ ਚਾਦਰਾ ਪਾ ਕੇ ਸਾਲੇ ਅੰਦਰ ਨਹੀਂ ਲੰਘਣ ਦਿੰਦੇ ਸੀਗੇ, ਇਸ ਗੁੱਸੇ 'ਚ ਕਹਿੰਦਾ ਇੱਕ ਵਾਰ ਤਾਂ ਸਾਨੂੰ ਇਹ ਕੁੱਟ ਗਿਆ, ਹੁਣ ਇਹ ਦੂਜੀ ਵਾਰ ਕੁੱਟਣ ਦੇ ਬਹਾਨੇ ਲੱਭਦਾ।